ਬੀਜੇਪੀ ਦੀ ਜਿੱਤ ਤੋਂ ਬਾਅਦ ਸਾਬਕਾ ਕੇਂਦਰੀ ਮੰਤਰੀ ਬਈਏ ਸੰਪਲਾ ਦਾ ਰਿਐਕਸ਼ਨ ਹਾਂ ਸਰ ਜੀ ਸੰਪਲਾ ਜੀ ਇੱਕ ਵਾਰ ਕੇਂਦਰ ਦੇ ਵਿੱਚ ਮੋੜ ਤੋਂ ਭਾਜਪਾ ਦੀ ਹੈਟ੍ਰਿਕ ਬੱਚੀ ਹੈ ਕੀ ਕਹਿਣਾ ਚਾਹੁੰਦੇ ਹੋ ਮੈਂ ਸਭ ਤੋਂ ਪਹਿਲਾਂ ਦੇਸ਼ ਵਾਸੀਆਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਬੜੀ ਖੁਸ਼ੀ ਦੀ ਗੱਲ ਹੈ ਕਿ ਬਈ ਮਾਨਯੋਗ ਨਰੇਂਦਰ ਮੋਦੀ ਜੀ ਦੀ 133 ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ ਇਹ ਵੀ ਆਪਣੇ ਆਪ ਇੱਕ ਬਹੁਤ ਵੱਡੀ ਉਪਲਬਧੀ ਹੈ ਉਹਦੇ ਵੀ ਸਾਰੇ ਜਿਹੜਾ ਆਪੀ ਕਰਦੇ ਆ ਉਹ ਪਿਆਰ ਕਰਦੇ ਨੇਗੀ ਪਰਮਾਤਮਾ ਹੁਣ ਹੋਰ ਤੱਕ ਦਵੇ ਤਾਂ ਕਿ ਜਿਹੜੇ ਬਾਕੀ ਆ ਦੁਬੇ ਕੰਮ ਆ ਉਹਨਾਂ ਨੂੰ ਨੇਪਰੇ ਚਾੜ ਸਕੀ ਔਰ ਦੇਸ਼ ਨੂੰ ਮਜ਼ਬੂਤੀ ਦਿੱਤੇ ਲਗੇ ਉਹੇ ਲੋਟ ਜੀ ਨੋਤੀ ਲੈ ਕੇ ਨਾ ਔਰ ਜਿਸ ਤਰੀਕੇ ਨਾਲ ਪਹਿਲਾਂ ਉਹ ਗਰੀਬਾਂ ਦੇ ਲਈ ਕੰਮ ਕਰ ਰਹੇ ਨੇ ਜ਼ਰੂਰਤ ਮੰਗਵੋ ਅਖੀਆਂ ਦੇ ਵੀ ਚਾਹੋ ਮਕਾਨ ਦੀ ਕਰਤਰੀ ਤੇ ਬਿਜਲੀ ਦੇ ਕਨੈਕਸ਼ਨ ਗੈਸ ਕਨੈਕਸ਼ਨ ਲਾਈਟਾਂ ਦੇ ਕਨੈਕਸ਼ਨ ਜਿਹੜੇ ਉਹਨਾਂ ਨੇ ਜੁੜਵਾਦੀ ਸੀ ਬੁਜਵਲਾਦੀ ਸੀ ਬੁਜਾਲਾਦੀ ਸੀ ਉਹੋਰ ਜਿੰਨੀਆਂ ਵੀ ਸਕੀਮਾਂ ਸੀ ਚਾ ਉਹ ਆਯੂਸ਼ਮਾਨ ਸੇਵਕਰ ਭਾਰਤ ਨੂੰ ਹਨਾ ਨੂੰ ਹੋਰ ਅੱਗੇ ਇੱਕ ਇਸੇ ਤਰ੍ਹਾਂ ਨੂੰ ਜੇ ਵਧਾਉਗੇ ਦੇਖ ਕੇ ਸੇਵਾ ਕਰੇ ਔਰ ਦੇਸ਼ ਜਿੱਥੇ ਪੂਰੀ ਦੁਨੀਆ ਦੇ ਵਿੱਚ ਆਪਣੀ ਇੱਕ ਪਛਾਣ ਵਿਲੱਖਣ ਪਛਾਣ ਬਣਾਈ ਹੈ ਉਸ ਨੂੰ ਹੋਰ ਨਕਰੀ ਸਫਲਤ ਮਿਲੇ ਔਰ ਇਹਨਾਂ سبل جی بھاجپا کا نعرہ تھا کچھ بار چار سو بار لیکن بھاجپا طور بھاجپا ڈھائی سو بار پار بھی نہیں ہوئی کیا مانتے کہاں سے کمی رہے گی کہ ڈھائی سو بار بھی نہیں ہوئی بھاجپا لیکن اتنا کچھ نہ کچھ کمیاں رہ گئی ہونگیاں اور یہ شک نہیں کہ جو لوگوں کا فتبہ آنتا کا آدیش ہوں وہاں کا انہوں سویکار کرنا چاہیے اور جو جا فتح سویکار کرتے ہیں اور جتنے جتنے کمیاں رہی ہیں सारीया कमियां ਦੇ ਉੱਤੇ ਦੁਆਰਾ ਚੈਂਪਨ ਕੰਨ ਦੀ ਲੋਡ ਰੈਂਗ ਹੈ ਔਰ ਹਾਈ ਕਮਾਂਡ ਇਸ ਦੇ ਤੇ ਸਾਡਾ ਜਿਹੜਾ ਵਿਸ਼ੇਸ਼ ਧਿਆਨ ਨਹੀਂ ਮਿਲਿਆ ਤੋਂ ਦੰਤਾਰਿਆ ਬਹੁਤ ਦਿੱਲੇ ਪੰਜਾਬ ਨੇ ਸਰਭਾਜਪਾ ਪਹਿਲੀ ਵਾਰ ਇਸ ਨੂੰ ਕੋਈ ਖਾਤਾ ਨਹੀਂ ਬੋਲ ਪਾਈ ਲੋਕ ਸਭਾ ਚੋਣਾਂ 25 ਸਾਲ ਤੋਂ ਵਿਹਾਤ ਨਹੀਂ ਹੈ ਕਿਆ ਮਾਂ ਕੇ ਸਦੀ ਕਹਾ ਤਮੀ ਰਹੇਗੀ ਕਿ ਪੰਜਾਬ ਨੇ ਖਾਸ ਕਰਕੇ ਇੱਕ ਸੀਟ ਨਹੀਂ ਹੈ ਚੌਥੇ ਤੀਜੇ ਨੰਬਰ ਤੇ ਪਾਰਟੀ ਬੈਨਾ ਪਿਆ ਲੇਕਿਨ ਪਹਿਲਾ ਕਿਆ ਨਾ ਕਿ ਇਸ ਤਰੀਕੇ ਨਾਲ ਵੀ ਇਹ ਕੇਂਦਰ ਸਾਡਾ ਹਾਈ ਕਮਾਂਡ ਆ ਉਹ ਇਹ ਚਿੰਤਾ ਵੀ ਜਿਹੜੀ ਹੈ ਕਿ ਜੂ ਪਰ ਇਹ ਡਾਲਟੇ ਜਰੂਰ ਇਤੇ ਵਿਚਾਰ ਕਰੇਗਾ ਔਰ ਜਿਹੜੀਆਂ ਕਮੀਆਂ ਰਹਿ ਗਈਆਂ ਉਹਦੇ ਤੇ ਉਹਦਾ ਸੁਧਾਰ ਵੀ ਕਰ ਲੇ ਇਹ ਦੁੱਖ ਜਰੂਰ ਹੈ ਕਿ ਪੰਜਾਬ ਦੇ ਵਿੱਚ ਇੱਕ ਵੀ ਸ਼ੇਟ ਨਾ ਆਉਣਾ ਇਹ ਸਾਡੇ ਲਈ ਦੁੱਖ ਦੀ ਗੱਲ ਹੈ ਦੇਸ਼ ਮੈਂ ਜਾਨੀ ਕੋਈ ਹੋਰ ਪਰ ਜਿਹੜੀਆਂ ਕਮੀਆਂ ਰਹਿ ਗਈਆਂ ਕੁੱਤੇ ਮੋਟੇ ਚਾਰ ਕਣਨੀ ਹੋਰ ਜਿਹੜੀਆਂ ਸਮੀਆਂ ਰਹਿ ਗਈ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਸਾਪਲਾ ਜੇ ਹੁਸ਼ਾਰਪੁਰ ਦੀ ਗੱਲ ਕਰੀਏ 2014 ਤੋਂ ਲੈ ਕੇ 2024 ਤੱਕ ਜਿਹੜਾ ਤੱਕ ਜਿਹੜਾ ਹੁਸ਼ਾਰਪੁਰ ਦੇ ਭਾਜਪਾ ਦਾ ਗਲ ਰਿਹਾ ਤੁਸੀਂ ਵੀ ਵਧੀਆ ਜਿੱਤ ਹਾਸਲ ਕੀਤੀ ਸੀ ਸੋਮ ਪ੍ਰਕਾਸ਼ ਨੇ ਵੀ ਵਧੀਆ ਜਿੱਤ ਹਾਸਲ ਕੀਤੀ ਸੀ ਇਸ ਵਾਰ ਜਿਹੜੀ 2 ਲੱਖ ਵੋਟ ਵੀ ਪੂਰੇ ਹਿੱਸੇ ਨਹੀਂ 199000 ਸਮਥਿੰਗ ਰਹਿ ਗਈ ਕਿਸੇ ਵੇਲੇ ਨਹੀਂ ਤਾਂ 4-4 ਲੱਖ ਵੋਟ ਜਿਹੜੀ ਪੈਂਦੀ ਰਹੀ ਹੈ ਭਾਜਪਾ ਕੀ ਆਪਾਂ ਕਹਿ ਸਕਦੇ ਕਿ ਹੁਣ ਵੀ ਜਿਹੜਾ ਫੈਸਲਾ ਜਿਹੜਾ ਗਲਤ ਰਿਹਾ ਜਿਹੜਾ ਪਾਰਟੀ ਦਾ ਮਿਹਨਤ ਤੁਸੀਂ ਕੀਤੀ ਜਾਂ ਦੇਖੋ ਇਹ ਤਾਂ ਨਹੀਂ ਮੈਂ ਕਹਿ ਸਕਦਾ ਫੈਸਲਾ ਗਲਤ ਰਿਹਾ ਕਿਸੇ ਨੇ ਬੜਾ ਜਿਹੜਾ ਹਾਈ ਕਮਾਂਡ ਨੇ ਬੜਾ ਸੋਚ ਸਮਝ ਕੇ ਕੀਤਾ ਹੋਵੇਗਾ ਫੈਸਲਾ ਜੋ ਵੀ ਕੀਤਾ ਹੋਵੇਗਾ ਪਰ ਹਾਂ ਉਹ ਲੋਕਾਂ ਨੇ ਉਸ ਤਰੀਕੇ ਨਾਲ ਉਹਨੂੰ ਸਵੀਕਾਰ ਨਹੀਂ ਕੀਤਾ ਔਰ ਉਹ ਮੈਂ ਪਹਿਲਾਂ ਵੀ ਕਿਹਾ ਕਿ ਜਿਹੜੀਆਂ ਕਮੀਆਂ ਪਾਰਟੀ ਜਿਹੜੀਆਂ ਕਮੀਆਂ ਜਿਹੜੀਆਂ ਰਹਿ ਗਈਆਂ ਉਹਨਾਂ ਤੇ ਜ਼ਰੂਰ ਅਸੀਂ ਜਿਹੜਾ ਵਿਚਾਰ ਕਰਾਂਗੇ ਕਿ ਤੱਕ ਹੁਣ ਤੱਕ ਭਾਜਪਾ ਅਕਾਲੀ ਦਲ ਨਾਲ ਰਲ ਕੇ ਲੜਦੀ ਆਈ ਹੈ ਇਸ ਵਾਰ ਇਕੱਲੇ ਲੜਿਆ ਤਾਂ ਲੱਗਾ ਵੀ ਉਹ ਕੀ ਕੋ ਕਮੀ ਪਾਰਟੀਆਂ ਜੁਨੇ ਹਾਲਾਂਕਿ ਅਕਾਲੀ ਦਲ ਚ ਵੀ ਕਮੀ ਕਿਹੜੀ ਹੈ ਉਹੀ ਕਮੀ ਭਾਜਪਾ ਚ ਕਿਹੜੀ ਹੈ ਜੋ ਇਕੱਠਿਆਂ ਲੜਨ ਦਾ ਫਾਇਦਾ ਤਾਂ ਹੁੰਦਾ ਹੀ ਉਹਦੇ ਕੋਈ ਟੱਕਰ ਨਹੀਂ ਹੈ ਜੇ ਅਸੀਂ ਮੜਕੇ ਚੱਲ ਲੜਦੇ ਤੇ ਸ਼ਾਇਦ ਭਾਈਓ ਚਾਹਤਾਂ ਨਾਲ ਤੀਜੇ ਵੀ ਕੁਝ ਹੋਰ ਹੁੰਦੇ ਪਰ ਜਿੱਥੇ ਤੱਕ ਜਿਵੇਂ ਅਸੀਂ ਇਹ ਕਹੀਏ ਕਿ ਭਾਰਤੀ ਜਨਤਾ ਪਾਰਟੀ ਦੀ ਕਾਰਗੁਜ਼ਾਰੀ ਇਹਨਾਂ ਚੋਣਾਂਾਂ 'ਚ ਕੋਈ ਘਟ ਨਹੀਂ ਰਹੀ ਵੱਧ ਰਹੀ ਹੈ ਔਰ ਤੁਸੀਂ ਦੇਖੋ ਕਿ ਜਿਨ੍ਹਾਂ ਸੀਟਾਂ ਦੇ ਉੱਤੇ ਸੀ ਕਦੀ ਲੜਈ ਨੀ ਫਰੋਈਪੁਰ ਤੋਂ ਧਿਆਣਾ ਨਾਨਕਪੁਰ ਸਾਹ ਇਹਨਾਂ ਦੇ ਉੱਤੇ ਅਸੀਂ ਅਕਾਲੀ ਦਲ ਤੋਂ ਵੱਧ ਕਿ ਨਹੀਂ ਉਹੋ ਤੋਂ ਵੱਡੀ ਮੈਰੀਟ ਜਿਹੜੇ ਆਂਦੇ ਤੇ ਕਿ ਅਸੀਂ ਕਿਹਾਂ ਕਾਦੀਦਲ ਲੜਦਾ ਰਿਹਾ ਉਹਦੋਂ ਕੁ ਕੁਛੜੀਏ ਤੇ ਐਸੇ ਆ ਕਿ ਜਿੱਥੇ ਅਸੀਂ ਐਮਐਲਏ ਵੀ ਨਹੀਂ ਕੋਈ ਲੜਦੇ ਤੇ ਕੋਈ ਵੀ ਪੂਰੇ ਤੋਂ ਪੂਰੇ ਬਿਲਡਾਂ ਖਾਲੀ ਪਈਆਂ ਉਹਨਾਂ ਉਸ ਏਰੀਏ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਕਾਰਜਕਾਰੀ ਕਾਦੀਦਲ ਤੋਂ ਵੱਡੀ ਬਾਤ ਰਹੀ ਸੋ ਇਹ ਮੇਰਾ ਖਿਆਲ ਹੈ ਕਿ ਵੀ ਇਹਨੂੰ ਅਸੀਂ ਪੋਜ਼ਿਟਿਵ ਜੇ ਨਾ ਵੀ ਦੇਖਾਂਗੇ ਕਿ ਲੋਕਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਲੈ ਕੇ ਉੱਠਾ ਜਾ ਰਿਹਾ ਫੋਰ ਸ਼ੇਅਰ ਵਧਿਆ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਜਨਤਾ ਪਾਰਟੀ ਦਾ ਵੋਟ ਸ਼ੇਅਰ ਤਾਂ ਬਹੁਤ ਜ਼ਿਆਦਾ ਵਧਿਆ ਜਿਹੜੀਆਂ ਮਨਮਾਨ ਨਾ ਹੀ ਅਸੈਂਬਲੀ ਨੂੰ ਧਿਆਨ ਨਾਲ ਤੋਣੇ ਚਾਰ ਨਹੀਂ ਸ਼ਿਕਾਅ ਤੇ ਜੋਂ ਉਹਦੇ 'ਚ ਜੇ ਦੇਖਿਆ ਜਾਵੇ ਕਿ ਅਕਾਲੀ ਦਲ ਚੌਥੇ ਨੰਬਰ ਤੇ ਆਇਆ ਸੀ ਦੂਜੇ ਨੂੰ ਔਰ ਅਕਾਲੀ ਚੌਥੇ ਨੰਬਰ ਤੇ ਵੀ ਬੜਾ ਫਰਕ ਆਨੰਦਪੁਰ ਸਾਹਿਬ ਜਿਹੜਾ ਹੈ ਜੀ ਹਮੇਸ਼ਾ ਹੀ ਦਾਅਵਾ ਕਰਦਾ ਰਿਹਾ ਕਿ ਅਕਾਲੀ ਦਲ ਤੇ ਸਾਡੀ ਇੱਕ ਟਰੈਡੀਸ਼ਨਲ ਸੀਟਾਂ ਅੰਤਖ ਸੀਟਾਂ ਪਰਧਕ ਸੀਟਾਂ ਉੱਥੇ ਭਾਰਤੀ ਜਨਤਾ ਪਾਰਟੀ ਦੀ ਕਾਰਗੁਜ਼ਾਰੀ ਇੱਥਿਆਂ ਤੇ ਔਰ ਅਕਾਲੀ ਦਲ ਦੀ ਕਾਰਗੁਜ਼ਾਰੀ ਚੌਥੇ ਨੰਬਰ ਤੇ ਹੈ ਸੋ ਉਹਨਾਂ ਚੀਜ਼ਾਂ ਦੇ ਵਿੱਚ ਇਹ ਦੇਖ ਕੇ ਇੱਕ ਮੈਸੇਜ ਇਹ ਵੀ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਅਖਸ਼ ਪਹਿਲੇ ਨਾਲੋਂ ਕਿਤੇ ਜ਼ਿਆਦਾ ਅੱਗੇ ਵਧਿਆ ਹੈ ਇੱਕ ਗੱਲ 150 ਜਿੱਥੇ ਦੋ ਸੀਟਾਂ ਦੇ ਦਰਜ ਜਿੱਤ ਹੋਈ ਹੈ ਜਿਹੜੀ ਅਲਗਾਵਾ ਦੀ ਸੋਚ ਨੂੰ ਮਤਲਬ ਕੈਸ਼ ਸ਼ਾਪਾ ਕੀ ਆ ਸਰ ਆਨੇ ਵਾਲੇ ਟਾਈਮ ਮੇ ਅਕਾਦੀ ਭਾਜਪਾ ਗਠਬੰਧ ਦੀ ਜੁਰੀ ਹੋਗਾ ਪੰਜਾਬ ਚ ਦੇਖੋ ਇਹ ਜੋ ਗਠਬੰਧ ਹੋਣਾ ਨਹੀਂ ਹੁਣ ਇਹ ਸਾਡੇ ਲੋਕਾਂ ਦੇ ਸਾਹਮਣੇ ਇਹ ਤਾਂ ਹਾਈ ਕਮਾਂਡ ਦਾ ਕੰਮ ਹੈ ਕਿੰਦਰ ਦੇ ਜਿਹੜੇ ਲੋਕ ਉਹ ਬੈਠ ਕੇ ਹੀ ਤੈਅ ਕਰ ਲਗੇ ਤੇ ਹੁਣ ਉਹ ਕੀ ਪੋਲਟਿਕ ਨਿਰਣਾ ਕੀ ਲੜਾ ਹਾਲਪਤਾ ਲੋਕਾਂ ਨੇ ਹੁਣ ਫੈਸਲਾ ਦਿੱਤਾ ਲੋਕਾਂ ਦੇ ਦਿੱਤੇ ਫੈਸਲੇ ਨੂੰ ਆਪਾਂ ਛੁਟਕਾਰਾ ਨਹੀਂ ਸਕਦੇ ਉਹਦੇ ਤੋਂ ਕੋਈ ਮੁਕਮੋੜ ਵੀ ਨਹੀਂ ਸਕਦੇ ਸੋਨਾਂ ਨੂੰ ਜਿਹੜਾ ਕੁਤਵਾ ਦਿੱਤਾ ਉਹਦੇ ਤੋਂ ਵੀ ਸਰਕਾਰ ਕਰਨਾ ਪਵੇਗਾ